ਇਸ ਤਰ੍ਹਾਂ ਉਹ ਕਹਿੰਦੇ ਤੁਹਾਨੂੰ ਸਭ ਕੁਝ ਦੇਵਾਂਗੇ, ਰਾਜ ਭਾਗ ਬਹੁਤ ਕੁਝ ਮਿਲੇਗਾ। ਕਹਿੰਦੇ ਇਸਲਾਮ ਕਬੂਲ ਕਰੋ। ਉਹ ਕਹਿੰਦੇ ਨਹੀਂ, ਸਾਨੂੰ ਸਾਡਾ ਧਰਮ ਪਿਆਰਾ ਹੈ। ਦਾਦੀ ਮਾਂ ਨੇ ਦ੍ਰਿੜ ਕੀਤਾ ਹੋਇਆ ਨਾ, ਬਹੁਤ ਹੀ ਕੋਸ਼ਿਸ਼ ਕੀਤੀ ਪਰ ਉਹ ਬਾਬੇ ਨਹੀਂ ਮੰਨੇ। ਫਿਰ ਸ਼ਾਮ ਹੁੰਦੀ, ਕਚਹਿਰੀ ਖਤਮ ਹੋ ਜਾਂਦੀ ਹੈ। ਸਤਸੰਗ ਜੀ ਦਾਦੀ ਮਾਂ ਕੋਲ ਆਉਂਦੇ ਨੇ। ਦਾਦੀ ਮਾਂ ਕੋਲੇ ਆਉਂਦੇ, ਦਾਦੀ ਘੁੱਟ ਕੇ ਸੀਨੇ ਨਾਲ ਲਾਉਂਦੀ ਆਪਣੇ ਪੋਤਿਆਂ ਨੂੰ, ਲਾਡ ਪਿਆਰ, ਮੱਥਾ ਚੁੰਮਦੀ, ਸਿਰ ਤੇ ਹੱਥ ਫੇਰਦੀ ਹੈ। ਮੇਰੇ ਲਾਲ, ਕੀ ਕਿਹਾ ਤੁਹਾਨੂੰ? ਕਹਿੰਦੇ ਉਹਨਾਂ ਨੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਐਂ ਦੱਸਦੇ ਐ, ਪੂਰੇ ਚਾਅ ਨਾਲ ਦੱਸਦੇ ਐ, ਖੁਸ਼ ਹੋ ਕੇ। ਦਾਦੀ ਮਾਂ ਇਸ ਤਰ੍ਹਾਂ ਕਹਿੰਦੇ ਸੀ, ਲਾਲਚ ਦਿੰਦੇ ਸੀ, ਡਰਾਵੇ ਵੀ ਦਿੰਦੇ, ਪਿਤਾ ਜੀ ਬਾਰੇ, ਵੀਰਾਂ ਬਾਰੇ ਵੀ ਕਹਿੰਦੇ ਮਾਰ ਦਿੱਤੇ ਗਏ ਨੇ, ਪਰ ਕਹਿੰਦੇ ਅਸੀਂ ਆਪਣੇ ਦਾਦਾ ਜੀ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਧਰਮ ਕਬੂਲ ਨਹੀਂ ਹੋਇਆ। ਦਾਦੀ ਮਾਂ ਨੇ ਕਿਹਾ ਸ਼ਾਬਾਸ਼ ਬੇਟਾ। ਫੇਰ ਰਾਤ ਜਿਹੜੀ ਦੂਸਰੀ ਆਉਂਦੀ ਹੈ, ਸਾਧ ਸੰਗਤ ਜੀ ਦਾਦੀ ਮਾਂ ਉਸੇ ਤਰ੍ਹਾਂ ਹੀ ਗੁਰਬਾਣੀ, ਆਪਣੀ ਗੋਦ ਦੀ ਨਿੱਘ, ਸ਼ਬਦ ਦੀ ਨਿੱਘ, ਇਤਿਹਾਸ ਆਪਣੇ ਵੱਡੇ ਵਡੇਰਿਆਂ ਦਾ, ਫੇਰ ਸਾਧ ਸੰਗਤ ਜੀ ਉਹ ਦ੍ਰਿੜ ਕਰਵਾਉਂਦੀ ਹੈ। ਤੇ ਅਗਲਾ ਦਿਨ ਚੜ੍ਹਦਾ, ਦੇਖੋ ਕੋਲੇ ਕੁਝ ਵੀ ਨਹੀਂ। ਦੂਸਰੇ ਦਿਨ ਦੀ ਜਿਹੜੀ ਪੇਸ਼ੀ ਹੁੰਦੀ ਹੈ, ਸਿਪਾਹੀ ਆ ਜਾਂਦੇ ਹੈ। ਆ ਕੇ ਫੇਰ ਕਹਿੰਦੇ ਕਹਿੰਦੇ ਮਾਂ ਤੇਰੇ ਪੋਤਿਆਂ ਨੂੰ ਕਚਹਿਰੀ ਵਿੱਚ ਬੁਲਾਇਆ। ਮਾਂ, ਦਾਦੀ ਮਾਂ ਦੇਖਦੀ ਹੈ ਤੇ ਸਿਪਾਹੀ ਲੈ ਜਾਂਦੇ ਨੇ। ਜਦੋਂ ਕਚਹਿਰੀ ਵਿੱਚ ਜਾਂਦੇ ਨੇ, ਸਾਧ ਸੰਗਤ ਜੀ ਉਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇੱਕ ਦੂਜੇ ਨੂੰ ਬੁਲਾਉਂਦੇ ਨੇ। ਜਦੋਂ ਗੱਜ ਕੇ ਫਤਿਹ ਬੁਲਾਉਂਦੇ ਆ ਤੇ ਕਚਹਿਰੀ ਨਾਲ ਦੀ ਨਾਲ ਹੀ ਐ ਸਨਾਟਾ ਛਾ ਜਾਂਦਾ ਵੀ ਜਿਵੇਂ ਕੋਈ ਹੁੰਦਾ ਹੀ ਨਹੀਂ। ਉਹ ਇਹ ਹੈਰਾਨ ਹੁੰਦੇ ਆ ਵੀ ਦੇਖੋ ਉਮਰਾਂ ਤਾਂ ਛੋਟੀਆਂ ਕਿੱਡੀਆਂ ਕਿੱਡੀਆਂ, ਇਹਨਾਂ ਕੋਲੇ ਐਡੇ ਹੌਸਲੇ ਕਿਵੇਂ ਐ? ਤੇ ਸਾਧ ਸੰਗਤ ਜੀ ਦੇਖੋ ਕਹਿੰਦੇ ਨਾਲੇ ਠੰਡੇ ਬੁਰਜ ਵਿੱਚ ਰਹਿੰਦੇ ਆ ਰਾਤ, ਨਾ ਇਹਨਾਂ ਨੂੰ ਕੋਈ ਖਾਣ ਪੀਣ ਨੂੰ ਹੈ।
ਤੇ ਸਾਧ ਸੰਗਤ ਜੀ, ਜਦੋਂ ਫਿਰ ਅੱਜ ਜੋ ਆਪਣਾ ਇਤਿਹਾਸ ਦੱਸਦਾ ਤੇ ਦੁੰਨਾ ਸਿੰਘ ਹਡੂਰੀਆ ਉਹ ਇਤਿਹਾਸ ਲਿਖਿਆ ਜਿਹੜਾ ਉਸ ਸਮੇਂ ਸੀ, ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ, ਦੱਸਿਆ ਸੀ ਆਪ ਜੀ ਨੂੰ। ਉਹ ਕਹਿੰਦੇ ਵੀ ਲਾਲਾਂ ਨੂੰ ਅੱਜ ਕਹਿੰਦੇ ਮਨਾਉਣ ਲਈ ਡਰਾਵੇ ਵੀ ਤੇ ਕਹਿੰਦੇ ਸ਼ਮਕਾਂ ਬਣਾਈਆਂ ਗਈਆਂ, ਖਿਮਚੀਆਂ ਲਿਖਦਾ ਉਹ ਆਪਣੇ ਇਤਿਹਾਸ ਵਿੱਚ। ਉਹ ਕਹਿੰਦੇ ਖਿਮਚੀਆਂ ਭਾਵ ਕਹਿੰਦੇ ਵੀ ਜਿਹੜੀ ਬਾਂਸ ਹੁੰਦੀ ਹੈ ਉਹਦੀਆਂ ਪਤਲੀਆਂ ਪਤਲੀਆਂ ਸ਼ਮਕਾਂ, ਜਿਵੇਂ ਤੂਤ ਦੀਆਂ ਹੁੰਦੀਆਂ ਸ਼ਮਕਾਂ ਦੀਆਂ। ਤੇ ਆਪਾਂ ਨੂੰ ਪਤਾ ਜਦੋਂ ਨੰਗੇ ਪਿੰਡੇ ਤੇ ਸ਼ਮਕ ਵੱਜਦੀ ਹੈ ਤੇ ਉਹਦੀ ਦਰਦ ਬਹੁਤ ਹੁੰਦਾ। ਤੇ ਸਾਧ ਸੰਗਤ ਜੀ, ਉਹ ਕੋਮਲ ਜਿਹੇ ਲਾਲਾਂ ਦੇ ਉਹ ਕਹਿੰਦੇ ਪਿੰਡੇ ਨੰਗੇ ਕਰਕੇ ਨਾ ਤੇ ਉਹ ਸ਼ਮਕਾਂ ਮਾਰੀਆਂ ਗਈਆਂ। ਦੇਖੋ ਕਹਿੰਦੇ ਉਹ ਬਾਂਸ ਦੀਆਂ ਬਣਾਈਆਂ ਹੋਈਆਂ, ਉਹ ਇਤਿਹਾਸਕਾਰ ਲਿਖਦਾ ਕਹਿੰਦੇ ਉਹ ਸ਼ਮਕਾਂ ਉਹਨਾਂ ਦੇ ਅੱਜ ਮਾਰੀਆਂ ਗਈਆਂ ਮਨਾਉਣ ਲਈ, ਡਰਾਉਣ ਵਾਸਤੇ। ਵੇਖੋ ਕਹਿੰਦੇ ਇਸਲਾਮ ਕਬੂਲ ਕਰੋ, ਪਰ ਉਹ ਨਾ ਫੇਰ ਇਤਿਹਾਸਕਾਰ ਕਹਿੰਦੇ ਉਹਨਾਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਉਹਨਾਂ ਲਾਲਾਂ ਦੇ ਕਹਿੰਦੇ ਦੇਖੋ ਕੋਮਲ ਜਿਹੇ ਸਰੀਰਾਂ ਦੇ ਗੁਲੇਲੇ ਮਾਰੇ ਗਏ, ਜਿਵੇਂ ਪੱਥਰ ਮਾਰੇ ਗਏ ਕਹਿੰਦੇ ਉਹਨਾਂ ਨੂੰ। ਇੰਨੇ ਕਹਿੰਦੇ ਤਸੀਹੇ ਦਿੱਤੇ ਨੇ। ਤੇ ਫੇਰ ਉਹ ਕਹਿੰਦੇ ਅੱਜ ਕਹਿੰਦੇ ਮਲੇਰਕੋਟਲੀਆ ਨਵਾਬ ਮੁਹੰਮਦ ਸ਼ੇਰ ਖਾਂ ਕਹਿੰਦੇ ਉਹ ਅੱਜ ਬੈਠਾ ਹੋਇਆ ਤੇ ਉਹਨੂੰ ਕਹਿਣ ਲੱਗੇ, ਉਹਨੂੰ ਭੜਕਾਉਣ ਲੱਗੇ ਸੁੱਚਾ ਨੰਦ। ਉਹ ਕਹਿੰਦੇ ਵੀ ਸ਼ੇਰ ਮੁਹੰਮਦ ਖਾਂ ਕਹਿੰਦੇ ਵੇਖ ਤੇਰੇ ਭਰਾ ਨਾਹਰ ਖਾਂ ਨੂੰ ਕਹਿੰਦੇ ਇਹਨਾਂ ਦੇ ਪਿਤਾ ਨੇ ਚਮਕੌਰ ਦੀ ਗੜ੍ਹੀ ਵਿੱਚ ਤੀਰ ਮਾਰਿਆ ਸੀ, ਪਹਿਲਾ ਤੀਰ ਕਹਿੰਦੇ ਤੇਰੇ ਭਰਾ ਤੇ ਚਲਾਇਆ, ਤੇਰੇ ਭਤੀਜੇ ਕਹਿੰਦੇ ਮਾਰੇ, ਤੇ ਤੂੰ ਕਹਿੰਦੇ ਹੁਣ ਬਦਲਾ ਲੈ ਲੈ ਇਹਨਾਂ ਤੋਂ, ਉਹਦੇ ਇਹ ਬੱਚੇ ਐ। ਤੇ ਕਈ ਵਾਰ ਸਾਧ ਸੰਗਤ ਜੀ ਕੌਮ ਭਾਵੇਂ ਧਰਮ ਭਾਵੇਂ ਕੋਈ ਹੋਵੇ ਤੇ ਬੰਦਾ ਕਈ ਵਾਰ ਸੱਚ ਤੇ ਪਹਿਰਾ ਦਿੰਦਾ, ਉਹਦੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ, ਉਹ ਸੱਚ ਦੀ ਪਾਲਣਾ ਕਰਦਾ, ਭਾਵੇਂ ਉਹ ਮੁਸਲਮਾਨ ਹੈ, ਪਰ ਉਹਨੇ ਅੰਦਰੋਂ ਜਿਹੜੀ ਜ਼ਮੀਰ ਉਹਦੀ ਇਜਾਜ਼ਤ ਨਹੀਂ, ਉਹਨੇ ਉੱਠ ਕੇ ਕਿਹਾ, ਕਹਿੰਦੇ ਨਵਾਬ ਸਾਹਿਬ।
ਕਹਿੰਦੇ ਸ਼ੀਰਖੋਰ ਬੱਚੇ ਨੇ। ਸ਼ੀਰਖੋਰ ਦਾ ਮਤਲਬ ਹਜੇ ਇਹਨਾਂ ਦੇ ਦੁੱਧ ਵਾਲੇ ਦੰਦ ਵੀ ਨਹੀਂ ਗਏ। ਵੇਖੋ ਕਹਿੰਦੇ, ਉਹ ਕਹਿੰਦੇ ਸ਼ੀਰਖੋਰ ਬੱਚੇ ਨੇ, ਦੁੱਧ ਪੀਂਦੇ ਬੱਚੇ, ਤੇ ਕਹਿੰਦੇ ਇਹਨਾਂ ਤੇ ਤੂੰ ਜ਼ੁਲਮ ਕਰੇਗਾ ਤਾਂ ਖਤਮ ਹੋ ਜਾਏਗਾ, ਭਾਵੇਂ ਸਰਹੰਦ ਕਹਿੰਦੇ ਖਤਮ ਹੋ ਜਾਏਗੀ। ਬੱਚਿਆਂ ਤੇ ਜ਼ੁਲਮ ਕਰਨਾ ਕਹਿੰਦੇ ਨਾ ਕੁਰਾਨ, ਨਾ ਮੁਹੰਮਦ ਸਾਹਿਬ, ਨਾ ਇਸਲਾਮ ਤੈਨੂੰ ਕਹਿੰਦੇ ਮਾਫ ਨਹੀਂ ਕਰਨਾਗਾ, ਇਜਾਜ਼ਤ ਨਹੀਂ ਦਿੰਦਾ ਧਰਮ। ਇਹਨਾਂ ਕਹਿੰਦੇ ਦੁੱਧ ਪੀਂਦੇ ਬੱਚਿਆਂ ਦੇ ਤੂੰ ਕਹਿੰਦੇ ਸ਼ੀਰਖੋਰ ਬੱਚਿਆਂ ਤੇ ਜ਼ੁਲਮ ਕਰਦਾ। ਉਹਨੇ ਸੱਚ ਕਹਿ ਦਿੱਤਾ, ਭਾਵੇਂ ਛੱਡਣ ਵਾਸਤੇ ਨਹੀਂ ਕਿਹਾ, ਸੱਚ ਕਹਿ ਦਿੱਤਾ। ਰੌਸ਼ਨ ਜ਼ਮੀਰ ਇਨਸਾਨ ਵੀ ਹੁੰਦੇ ਨੇ। ਜਦੋਂ ਉਹਨਾਂ ਨੇ ਇੰਨਾ ਕਿਹਾ ਤੇ ਇੰਨਾ ਕਹਿ ਕੇ ਉਹ ਕਾਜੀ ਜਿਹੜਾ ਫਤਵੇ ਲਾਉਣ ਵਾਲਾ ਉਹਨੂੰ ਵੀ ਕਿਹਾ ਵੀ ਤੂੰ ਝੂਠਾ ਫਤਵਾ ਲਾ ਰਿਹਾ, ਤੂੰ ਬਚਣਾ ਨਹੀਂ। ਤੇ ਜਦੋਂ ਉਹਨੂੰ ਕਿਹਾ ਤੇ ਫਿਰ ਉਹ ਉੱਠ ਕੇ ਬਾਹਰ ਚਲਾ ਜਾਂਦਾ ਹੈ ਕਚਹਿਰੀ 'ਚ। ਸੁੱਚਾ ਆਨੰਦ ਉੱਠਦਾ, ਉਹ ਕਹਿੰਦਾ ਨਵਾਬ ਸਾਹਿਬ ਵੇਖਿਓ, ਕਹਿੰਦੇ ਕਿਤੇ ਛੱਡ ਨਾ ਦਿਓ। ਕਹਿੰਦੀ ਪਤਾ ਕੌਣ ਹੈ? ਉਹਨੇ ਸ਼ਬਦ ਜਿਹੜੀ ਵਰਤੇ ਇਤਿਹਾਸ, ਇਹ ਨਾਗ ਡਰਪਤ ਨਹੀਂ ਬਲੋਕ ਤਮਾਮੋ, ਇਹ ਤਾਂ ਕਹਿੰਦੇ ਨਾਗ ਦੇ ਬੱਚੇ ਨੇ। ਉਹ ਕਹਿੰਦੀ ਜਿਵੇਂ ਕਹਿੰਦੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ। ਫਿਰ ਹੋਰ ਵੀ ਸ਼ਬਦ ਜਿਹੜੇ ਲਿਖੇ ਨੇ ਇਤਿਹਾਸਕਾਰਾਂ ਨੇ, ਬਾਕੀ ਨੇ ਵੀ, ਉਹ ਕਹਿੰਦੇ ਦੇਖੋ ਇਹ ਤਾਂ ਬਾਗੀ ਦੇ ਪੁੱਤਰ ਹੈ, ਇਹਨਾਂ ਦੇ ਬਲੱਡ ਵਿੱਚ ਕਹਿੰਦੇ ਬਾਗੀਪੁਣਾ ਹੈ। ਇਸ ਤਰ੍ਹਾਂ ਦੇ ਸ਼ਬਦ ਨੇ, ਕਿਉਂਕਿ ਨਵਾਬ ਸੀ ਜਿਹੜਾ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀ ਜਦੋਂ ਉਹ ਮਲੇਰਕੋਟਲੀਆ ਨਵਾਬ ਕਹਿ ਕੇ ਗਿਆ। ਸਾਰੀ ਕਚਹਿਰੀ, ਹੋਰ ਮੰਤਰੀ ਵੀ ਉਹ ਸੋਚਣ ਲੱਗ ਗਏ ਸੀ, ਪਰ ਸੁੱਚਾ ਨੰਦ ਨੇ ਨਾਲ ਦੀ ਨਾਲ ਹੀ ਭੜਕਾ ਦਿੱਤਾ। ਫਿਰ ਉਹ ਕਹਿੰਦੇ ਵੇਖਿਓ ਬਘਿਆੜ ਨੂੰ ਮਾਰਨਾ ਤੇ ਬਘਿਆੜ ਦੇ ਬੱਚਿਆਂ ਨੂੰ ਕਹਿੰਦੇ ਪਾਲਣਾ ਕਿੱਥੋਂ ਦੀ ਸਿਆਣਪ ਹੈ। ਉਹ ਕਹਿੰਦੇ ਦੇਖੋ ਸੱਪ ਨੂੰ ਮਾਰਨਾ ਤੇ ਸੱਪ ਦੇ ਬੱਚਿਆਂ ਨੂੰ ਪਾਲਣਾ ਇਹ ਸਪੋਲੀਏ ਨੇ। ਸੋ ਇਸ ਕਰਕੇ ਉਹਨੇ ਫੇਰ ਭੜਕਾ ਦਿੱਤਾ। ਵੇਖੋ ਕਹਿੰਦੇ ਜੇ ਨਹੀਂ ਯਕੀਨ ਆਉਂਦਾ ਤਾਂ ਪੁੱਛ ਲਓ, ਜੇ ਇਹਨਾਂ ਨੂੰ ਛੱਡ ਦਿੱਤਾ ਜਾਵੇ। ਸੁੱਚਾ ਨੰਦ ਕਹਿੰਦਾ ਬੱਚਿਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਉਹ ਕਹਿੰਦੇ ਅਸੀਂ ਪਹਿਲੀ ਗੱਲ ਤਾਂ ਤੁਸੀਂ ਛੱਡਣਾ ਨਹੀਂ, ਜੇ ਸਾਨੂੰ ਛੱਡ ਦਿੱਤਾ ਬਾਹਰ ਜਾਵਾਂਗੇ, ਸਿੰਘ ਇਕੱਠੇ ਕਰਾਂਗੇ। ਫੇਰ ਕਹਿੰਦੇ ਫੇਰ ਕੀ ਕਰੋਗੇ? ਕਹਿੰਦੇ ਤੁਹਾਡੇ ਨਾਲ ਇਸ ਸਰਹੰਦ ਵਿੱਚ ਮੈਦਾਨੇ ਜੰਗ ਵਿੱਚ ਕਹਿੰਦੇ ਤਲਵਾਰ ਦੇ ਨਾਲ ਜੂਝਾਂਗੇ ਤੁਹਾਡੇ ਨਾਲ। ਫੇਰ ਕਹਿੰਦੇ ਤੁਹਾਨੂੰ ਪਕੜ ਪਕੜ ਲਿਆ, ਫੇਰ ਫੇਰ ਕਹਿੰਦੇ ਉਹੀ ਕਰੋਗੇ ਜੋ ਅੱਜ ਕਰਦੇ ਹੋ। ਫੇਰ ਕਹਿੰਦੇ ਛੱਡ ਦਿੱਤਾ। ਉਹ ਕਹਿੰਦੇ ਓਨਾ ਚਿਰ ਅਸੀਂ ਕਹਿੰਦੇ ਲੜਦੇ ਰਵਾਂਗੇ ਜਿੰਨਾ ਚਿਰ ਕਹਿੰਦੇ ਖਤਮ ਨਹੀਂ ਹੁੰਦੀ, ਜ਼ਾਲਮ ਖਤਮ ਨਹੀਂ ਹੁੰਦਾ। ਉਹ ਕਹਿੰਦੇ ਨਵਾਬ ਸਾਹਿਬ ਵੇਖ ਲਓ, ਮੈਂ ਤਾਂ ਹੀ ਕਿਹਾ ਵੀ ਇਹਨਾਂ ਦੇ ਖੂਨ ਵਿੱਚ ਬਾਗੀ ਪੁਣਾ ਹੈ, ਬਾਗੀ ਦੇ ਪੁੱਤਰ ਨੇ, ਇਹਨਾਂ ਨੂੰ ਛੱਡ ਨਾ ਦਿਓ। ਤੇ ਸਾਧ ਸੰਗਤ ਜੀ ਉਹੀ ਸਵਾਲ, ਇਸਲਾਮ ਕਬੂਲ ਕਰੋ ਨਹੀਂ। ਤੇ ਜਦੋਂ ਫਿਰ ਉਹ ਆਉਂਦੇ ਨੇ ਲਾਲ ਦਾਦੀ ਮਾਂ ਕੋਲੇ, ਤੇ ਸਾਧ ਸੰਗਤ ਜੀ ਦਾਦੀ ਮਾਂ ਦੇਖੋ ਉਹ ਜਿਹੜਾ ਸ਼ਮਕਾਂ ਮਾਰੀਆਂ ਪਿੰਡੇ ਤੇ ਬੱਚਿਆਂ ਦੇ, ਉਹਦੀਆਂ ਵੇਖੋ ਲਾਸ਼ਾਂ ਪਈਆਂ ਹੋਈਆਂ, ਆਪਾਂ ਲਾਸ਼ ਹੀ ਕਹਿੰਦੇ ਆ ਨਾ, ਦਾਗ ਜਿਹੜੇ ਉਹਨਾਂ ਦੇ, ਕੋਮਲ ਜੇ ਸਰੀਰ ਹੈ। ਤੇ ਦਾਦੀ ਮਾਂ ਹੱਥ ਫੇਰ ਕੇ ਉਹ ਦੱਸ ਰਿਹਾ, ਕਹਿੰਦੇ ਦਾਦੀ ਮਾਂ ਮਨਾਉਣ ਵਾਸਤੇ ਕਹਿੰਦੇ ਸਾਨੂੰ ਇਸ ਤਰ੍ਹਾਂ ਵੀ ਕੁੱਟਿਆ ਗਿਆ ਅੱਜ। ਤੇ ਦਾਦੀ ਮਾਂ ਨੇ ਹੱਥ ਫੇਰਿਆ ਤੇ ਸਾਧ ਸੰਗਤ ਜੀ ਉਹਨੇ ਸ਼ਾਬਾਸ਼ ਦਿੱਤੀ, ਮੇਰੇ ਲਾਲ ਆਪਣੇ ਦਾਦਾ ਜੀ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ ਤੁਸੀਂ। ਤੇ ਦੇਖੋ ਉਹਨਾਂ ਨੇ ਇੰਨੇ ਇੰਨੇ ਤਸੀਹੇ ਸਾਧ ਸੰਗਤ ਜੀ, ਧਰਮ ਪਰਿਵਰਤਨ ਨਹੀਂ ਹੋਇਆ। ਤੇ ਅੱਜ ਕੋਈ ਥੋੜਾ ਜਿਹਾ ਸੁੱਖ ਦੇਵੇ ਨਾ ਤੇ ਮਨੁੱਖ ਆਰਾਮ ਨਾਲ ਹੀ ਧਰਮ ਪਰਿਵਰਤਨ ਕਰ ਲੈਂਦਾ। ਮਾਫ ਕਰਨਾ ਕਹਿਣਾ ਪੈਂਦਾ। ਦੇਖੋ ਉਮਰਾਂ ਕਿੱਡੀਆਂ ਛੋਟੀਆਂ ਨੇ, ਤਸੀਹੇ ਕਿੱਡੇ ਵੱਡੇ ਨੇ। ਤੇ ਅੱਜ ਉਹਨਾਂ ਨੇ ਫਿਰ ਫਤਵਾ ਵੀ ਜਿਹੜਾ ਦਾਦੀ ਮਾਂ ਲਾ ਦਿੱਤਾ ਕਾਜੀ ਨੂੰ ਕਹਿ ਕੇ, ਅਸੀਂ ਤੇਰੇ ਕੋਲੇ ਅੱਜ ਦੀ ਰਾਤ ਹੀ ਹੈ ਤੇ ਕੱਲ ਨੂੰ ਅਸੀਂ ਤੇਰੇ ਕੋਲੇ ਵਾਪਸ ਨਹੀਂ ਆਉਣਾ। ਜਦੋਂ ਗਏ ਨੀਹਾਂ ਵਿੱਚ ਚਿਣ ਦਾ ਫਤਵਾ ਜਿਹੜਾ ਉਹਨਾਂ ਨੇ ਉਹ ਲਾ ਦਿੱਤਾ। ਜਦੋਂ ਦਾਦੀ ਮਾਂ ਨੂੰ ਇੰਜ ਕਹਿੰਦੇ ਆ, ਦਾਦੀ ਮਾਂ ਨੇ ਫੇਰ ਤੇ ਸਾਧ ਸੰਗਤ ਜੀ ਜਿਹੜੇ ਕਿੰਨੇ ਸਮੇਂ ਤੋਂ ਭੁੱਖੇ ਨੇ ਠੰਡੇ ਬੁਰਜ ਵਿੱਚ, ਤੇ ਜਿਹਨੇ ਠੰਡੇ ਬੁਰਜ ਵਿੱਚ ਸੇਵਾ ਕੀਤੀ ਉਹਨਾਂ ਦੀ, ਉਹਨੂੰ ਵੀ ਆਪਾਂ ਭੁਲਾਉਣਾ ਨਹੀਂ। ਬਾਬਾ ਮੋਤੀ ਮਹਿਰਾ ਜੀ ਉਹਨਾਂ ਵੱਲ ਦੇਖੋ, ਉਹ ਕਹਿੰਦੇ ਵੀ ਉਹ ਜਿਹੜੀ ਜੇਲ੍ਹ ਦੇ ਵਿੱਚ ਜਿਹੜਾ ਉਹ ਖਾਣਾ ਬਣਾਉਣ ਦਾ ਕੰਮ ਕਰਦਾ ਸੀ, ਤੇ ਉਹਨੂੰ ਜਦੋਂ ਪਤਾ ਲੱਗਦਾ ਇਸ ਤਰ੍ਹਾਂ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹਨ ਤੇ ਮਾਂ ਜਿਹੜੀ ਸੂਬੇ ਨੇ ਕਹਿੰਦੇ ਵੀ ਇਹ ਠੰਡੇ ਬੁਰਜ ਵਿੱਚ, ਤਾਂ ਉਹਦੇ ਮਨ ਵਿੱਚ ਸਾਧ ਸੰਗਤ ਜੀ ਦੇਖੋ ਕੁਝ ਨਹੀਂ ਦਿੱਤਾ ਉਹਨਾਂ ਨੂੰ, ਨਾ ਪਾਣੀ ਨਾ ਰੋਟੀ, ਪਰ ਉਹਨੇ ਘਰੇ ਚਲਾ ਗਿਆ। ਉਹਦੀ ਮਾਂ, ਘਰ ਵਾਲੀ, ਬੱਚਾ ਇੱਕ ਛੋਟਾ, ਤੇ ਉਹਨਾਂ ਨੂੰ ਜਾ ਕੇ ਮਾਂ ਨੂੰ ਕਹਿੰਦਾ ਵੀ ਮੈਂ ਸੇਵਾ ਕਰਨੀ। ਉਹ ਕਹਿੰਦੇ ਕਿਹਦੀ ਸੇਵਾ? ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਜਿਹੜੇ ਬੁਰਜ ਵਿੱਚ ਨੇ, ਕੁਝ ਨਹੀਂ ਦਿੱਤਾ ਉਹਨਾਂ ਨੂੰ ਖਾਣ ਲਈ। ਮੇਰੇ ਮਨ ਦੀ ਜਿਹੜੀ ਅਭਿਲਾਸ਼ਾ ਵੀ ਮੈਂ ਉਹਨਾਂ ਨੂੰ ਦੁੱਧ ਦੀ ਸੇਵਾ ਕਰਾਂ।